ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਉਣਹੱਤਰ ਤੇ ਛੇ ਸੌ ਸੱਤਰ ਦੇ ਜੋ ਸ਼ਬਦ ਹੈ ਧਨਾਸਰੀ ਮਹੱਲਾ ਚੌਥਾ।
ਸਤਿਨਾਮ।
ਸੋ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ, ਸ਼ਬਦ ਵਿਚਾਰ ਕਰਨ ਲੱਗੇ ਹਾਂ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸ਼ਬਦ ਹੈ ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਸੋ ਰਹਾਉ ਦੀ ਪੰਕਤੀ ਹੈ, ਉਸ ਨੂੰ ਵਿਚਾਰਨ ਲਈ ਬੇਨਤੀ ਕਰਦੇ ਹਾਂ ਮਹਾਰਾਜ ਜੀ ਨੂੰ। ਮਹਾਰਾਜ ਕਹਿੰਦੇ, ਜਪ ਮਨ ਸਤਿਨਾਮ ਸਦਾ ਸਤਿਨਾਮ। ਮਹਾਰਾਜ ਜੀ ਸਮਝਾ ਰਹੇ ਹਨ ਸਾਨੂੰ ਸ਼ਬਦ ਰਾਹੀਂ ਕਿ ਹੇ ਮੇਰੇ ਮਨ, ਤੈਨੂੰ ਸਦਾ ਹੀ ਜੋ ਰਹਿਣੇ ਵਾਲਾ ਪਰਮੇਸ਼ਰ ਹੈ, ਉਹਦਾ ਜਿਹੜਾ ਜਾਪ ਹੈ, ਸਿਮਰਨ ਹੈ, ਉਹ ਕਰਨਾ ਚਾਹੀਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਮਹਾਰਾਜ ਜੀ ਫਿਰ ਕਹਿੰਦੇ, ਹੋਊਗਾ ਕਿਆ ਜਦ ਜਪੂਗੇ ਨਾ ਆਪਾਂ ਨਾਮ ਵਾਹਿਗੁਰੂ ਜੀ ਦਾ, ਸਦਾ ਸੇ ਰਹਿਣੇ ਵਾਲਾ ਵਾਹਿਗੁਰੂ ਜੀ ਹੈ, ਉਹਦਾ ਨਾਮ ਜਦੋਂ ਜਪਾਂਗੇ। ਫਿਰ ਮਹਾਰਾਜ ਜੀ ਅੱਗੇ ਸਮਝਾ ਰਹੇ ਹਨ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ ਰਹਾਉ। ਸੋ ਇਹ ਕੇਂਦਰੀ ਭਾਵ ਹੈ ਸ਼ਬਦ ਦਾ। ਤੇ ਮਹਾਰਾਜ ਜੀ ਕਹਿੰਦੇ, ਜਦੋਂ ਤੂੰ ਨਾਮ ਜਪੂਗਾ ਨਾ, ਮਹਾਰਾਜ ਜੀ ਕਹਿੰਦੇ, ਜਿਹੜਾ ਜਿਹੜਾ ਇਹ ਲੋਕ ਹੈ, ਹਲਤ ਇਸ ਲੋਕ, ਪਲਤ ਅਗਲਾ ਲੋਕ ਪਰਲੋਕ, ਉਸੇ ਤਰ੍ਹਾਂ ਜਿਹੜਾ ਮੁਖ ਹੈ ਉਜਲ ਹੋ ਜਾਏਗਾ, ਪਵਿੱਤਰ ਹੋ ਜਾਵੇਗਾ। ਮਹਾਰਾਜ ਕਹਿੰਦੇ, ਕਰਨਾ ਕਿਆ? ਨਿਤ ਧਿਆਈਏ ਹਰ ਪੁਰਖ ਨਿਰੰਜਣਾ। ਸੋ ਇਹਦਾ ਜੋ ਸਰਵ ਵਿਆਪਕ ਪਰਮੇਸ਼ਰ ਹੈ, ਨਿਰਲੇਪ ਹੈ, ਉਹ ਹਰੀ ਹੈ, ਉਹਦਾ ਸਾਨੂੰ ਨਿਤ ਹੈ ਜਿਹੜਾ ਨਿਤ ਨਿਤ ਧਿਆਨ ਧਰਨਾ ਚਾਹੀਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ।
ਸੋ ਹੁਣ ਸ਼ਬਦ ਹੈ ਜੋ ਮੁੱਢਲਾ ਮੁੱਢਲਾ ਲਾਈਨਾਂ ਹਨ, ਧਨਾਸਰੀ ਮਹਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਤਾਂ ਮਹਾਰਾਜ ਜੀ ਸਮਝਾ ਰਹੇ ਹਨ, ਹੇ ਮੇਰੀ ਜਿੰਦੇ, ਜਿਹੜਾ ਪਰਮੇਸ਼ਰ ਹਰੀ ਜੀ ਸਾਰੇ ਕਾਮਨਾਵਾਂ ਮਨ ਦੀਆਂ ਪੂਰਨ ਕਰਨ ਵਾਲਾ ਹੈ ਤੇ ਸਾਰੇ ਸੁੱਖਾਂ ਦਾ ਜੋ ਦਾਤਾ ਹੈ, ਜਿਹਦੇ ਵਸ ਦੇ ਵਿੱਚ ਕਾਮਧੇਨ ਹੈ, ਜਿਹੜੇ ਸਵਰਗ ਵਿੱਚ ਰਹਿਣ ਵਾਲੀਆਂ ਚੀਜ਼ਾਂ ਹਨ, ਉਹ ਵੀ ਮਹਾਰਾਜ ਜੀ ਦੇ ਵਸ ਵਿੱਚ ਹਨ। ਸੋ ਅੱਗੇ ਮਹਾਰਾਜ ਸਮਝਾ ਰਹੇ ਹਨ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਇਹ ਮੇਰੇ ਮਨ ਜੋ ਐਸੀ ਸਮਰੱਥਾ ਵਾਲਾ ਪ੍ਰਭੂ ਹੈ, ਪਰਮੇਸ਼ਰ ਹੈ, ਉਹਦਾ ਜੋ ਸਿਮਰਨ ਹੈ ਤੂੰ ਕਰੇਗਾ ਜਦੋਂ ਤੈਨੂੰ ਸਾਰੇ ਸੁੱਖ ਹੈ ਜਿਹੜੇ ਪ੍ਰਾਪਤ ਹੋ ਜਾਣਗੇ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਪ ਮਨ ਸਤਿ ਨਾਮ ਸਦਾ ਸਤਿ ਨਾਮ। ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ, ਜਿਹੜਾ ਪਰਮੇਸ਼ਰ ਦਾ ਨਾਮ ਹੈ, ਸਦਾ ਰਹਿਣੇ ਵਾਲੇ ਪ੍ਰਭੂ ਦਾ, ਉਹਦਾ ਜਾਪ ਕਰਨਾ ਚਾਹੀਦਾ ਹੈ ਤੇ ਉਹਦੇ ਨਾਲ ਹਲਤ ਪਲਤ ਮੁਖ ਉਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਕਹਿੰਦਾ ਜੋ ਐਸਾ ਸਮਰੱਥਾ ਵਾਲਾ ਪਰਮੇਸ਼ਰ ਹੈ ਵਾਹਿਗੁਰੂ ਜੀ, ਮਾਇਆ ਤੋਂ ਰਹਿਤ ਹੈ, ਤਾਂ ਉਸਨੂੰ ਨਿਤ ਨਿਤ ਦਾ ਧਿਆਨ ਕਰਨਾ ਚਾਹੀਦਾ ਹੈ, ਜਿਹਦੇ ਨਾਲ ਹਲਤ ਤੇ ਪਲਤ ਇਹ ਲੋਕ ਤੇ ਅਗਲਾ ਲੋਕ ਹੈ ਜਿਹੜਾ, ਉੱਥੇ ਜਿਹੜਾ ਮੁਖ ਹੈ ਜਿਹੜਾ ਪਵਿੱਤਰ ਹੋ ਜਾਵੇਗਾ, ਉਜਲ ਹੋ ਜਾਵੇਗਾ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਇਹ ਰਹਾਉ ਦੀ ਪੰਕਤੀ ਹੈ, ਕੇਂਦਰੀ ਭਾਵ ਹੈ ਇਹਦੇ ਵਿੱਚ ਸਾਰੇ ਸ਼ਬਦ ਦਾ। ਸੋ ਅੱਗੇ ਮਹਾਰਾਜ ਜੀ ਨੂੰ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ, ਸਮਝ ਪੈ ਜੇ ਸਾਡੇ ਜੀਵਨ ਦੇ ਵਿੱਚ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਬੜਭਾਗੀ ਹਰ ਜਪਨਾ। ਜੈ ਹਰ ਸਿਮਰਨ ਭਇਆ, ਕਹਿੰਦੇ ਇਹ ਭਾਈ ਜੋ ਪ੍ਰਭੂ ਹੈ, ਪਰਮੇਸ਼ਰ ਹੈ, ਜਿਹਦੇ ਹਿਰਦੇ ਵਿੱਚ ਉਹਦਾ ਸਿਮਰਨ ਜਾਂ ਭਗਤੀ ਹੈ ਜਿਹੜੀ ਉਹ ਆ ਜਾਂਦੀ ਹੈ, ਤਾਂ ਉਹਦੇ ਸਦਕੇ ਜਿਹੜੇ ਦੁੱਖ ਝਗੜੇ ਬਖੇੜੇ ਹਨ, ਮਹਾਰਾਜ ਕਹਿੰਦੇ ਉਹ ਦੂਰ ਹੋ ਜਾਂਦੇ ਹਨ ਜਦੋਂ ਅਸੀਂ ਉਹਦਾ ਸਿਮਰਨ ਕਰਦੇ ਹਾਂ ਵਾਹਿਗੁਰੂ ਜੀ ਦਾ, ਪਰਮੇਸ਼ਰ ਜੀ ਦਾ। ਮਹਾਰਾਜ ਜੀ ਅੱਗੇ ਕਹਿੰਦੇ ਹਨ, ਬੜਭਾਗੀ ਹਰ ਜਪਣਾ। ਮਹਾਰਾਜ ਜੀ ਕਹਿੰਦੇ ਜੋ ਵੱਡੇ ਭਾਗਾਂ ਨਾਲ ਉਹਦਾ ਭਜਨ ਜਿਹੜਾ ਉਹ ਹੋ ਸਕਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਇਹ ਭਾਈ ਨਾਨਕ ਦਾਸ ਨੂੰ ਗੁਰੂ ਨੇ ਮਤ ਇਹ ਸਮਝ ਬਖਸ਼ੀ ਹੈ ਕਿ ਪਰਮੇਸ਼ਰ ਦਾ ਜੋ ਨਾਮ ਹੈ ਇਸ ਨੂੰ ਜਪ ਜਪ ਕੇ ਹਰ ਭਵਜਲ ਤਰਨਾ। ਭਵਜਲ ਹੈ ਜਿਹੜਾ ਜਿਹਨੂੰ ਤਰਿਆ ਨਹੀਂ ਜਾ ਸਕਦਾ, ਉਹ ਨਾਮ ਜਪ ਜਪ ਕੇ ਪਰਮੇਸ਼ਰ ਦਾ ਲੰਘ ਜਾਈਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੋ ਹੁਣ ਥੋੜਾ ਜਿਹਾ ਕੁਝ ਸਮੇਂ ਵਾਸਤੇ ਜਪ ਕਰਨਾ ਹੈ। ਜਪੋ ਸਤਿਨਾਮ
ਨਾਮ ਸਤਿਨਾਮ ਸਤਿਨਾਮ ਜੀ।
ਜੀ।
ਵਾਹਿਗੁਰੂ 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 ਜੀ।
ਜਪੋ ਨਾਮ ਸਤਿਨਾਮ
ਸਤਿਨਾਮ ਸਤਿਨਾਮ ਸਤਿਨਾਮ ਜੀ।
ਜੀ।
ਵਾਹਿਗੁਰੂ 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 ਜੀ।
ਗੁਰੂ ਜੀ। ਸਤਿਨਾਮ
ਨਾਮ ਸਤਿਨਾਮ ਸਤਿਨਾਮ ਜੀ।
ਸਤਿਨਾਮ ਜੀ ਵਾਹਿਗੁਰੂ।
ਵਾਹਿਗੁਰੂ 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 ਜੀ।
ਸੋ ਇੱਥੇ ਸ਼ਬਦ ਦੀ ਵਿਰਾਮ ਦਿੰਦੇ ਹਾਂ। ਮਹਾਰਾਜ ਦੇ ਸ਼ਬਦ ਸਮਾਪਤੀ ਹੈ। ਸੋ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਲਈ ਮਹਾਰਾਜ ਜੀ ਕੋਲੋਂ ਖਿਮਾ ਮੰਗਦੇ ਹਾਂ। ਸਾਧ ਸੰਗਤ ਦੀ ਬਖਸ਼ਣ ਹੋਵੇ, ਸਾਧ ਸੰਗਤ ਕੋਲੋਂ ਖਿਮਾ ਮੰਗਦੇ ਹਾਂ। ਸਾਧ ਸੰਗਤ ਦਾ ਧੰਨਵਾਦ, ਕੋਟਿ ਕੋਟਿ ਧੰਨਵਾਦ ਹੈ। ਪਰਮੇਸ਼ਰ ਗੁਰੂ ਪਰਮੇਸ਼ਰ ਗੁਰੂ ਗ੍ਰੰਥ ਸਾਹਿਬ ਜੋ ਆਦਿ ਨਾਥ ਸਤਿਗੁਰੂ ਹਨ, ਉਹਨਾਂ ਦਾ ਵੀ ਕੋਟਿ ਕੋਟਿ ਨਮਸਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਬਲਿਹਾਰ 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 ਜਾਂਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡੇ ਵਰਗੇ ਜੋ ਕਲਯੁਗੀ ਜੀਵ ਹੈ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਬਖਸ਼ਿਸ਼ ਕਰੋ ਜੀ, ਇਹ ਬੇਨਤੀ ਕਰਦੇ ਹਾਂ ਤੇ ਇੱਥੇ ਵਿਰਾਮ ਦਿੰਦੇ ਹਾਂ। ਹੁਣ ਕਥਾ ਨੂੰ ਉਚਾਰਨ ਕਰੋ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।